ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵਿੱਚ ਇੱਥੇ ਬਾਰਡਰ ਦੇ ਲਾਗੇ ਪਿੰਡਾਂ ਦੇ ਵਿੱਚ ਆਏ ਹਾਂ। ਕਾਫੀ ਬੁਰਾ ਹਾਲ ਹੈ, ਪਰ ਫਿਰ ਵੀ ਜਿਹੜੀ ਇੱਥੇ ਸੰਸਥਾਵਾਂ ਜੁੜੀਆਂ ਹੋਈਆਂ ਨੇ, ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਨੂੰ ਸੰਭਾਲਿਆ ਹੋਇਆ, ਲੋਕਾਂ ਦੀ ਸੇਵਾ ਹੋ ਰਹੀ ਹੈ। ਹੰਬਲਾ ਫਾਊਂਡੇਸ਼ਨ, ਧੰਨਵਾਦ ਕਰਦਾ ਉਹਨਾਂ ਦਾ, ਕਿਉਂਕਿ ਅੱਜ ਗੈਵੀ ਚਾਹਲ ਫਾਊਂਡੇਸ਼ਨ ਤੋਂ ਅਸੀਂ ਆਏ ਸੀਗੇ ਤਾਂ ਉਹਨਾਂ ਦੇ ਨਾਲ ਸੰਪਰਕ ਕਰਕੇ ਜਿੱਥੇ ਲੋੜੀਂਦੀ ਸੇਵਾ ਚਾਹੀਦੀ ਸੀਗੀ ਲੋਕਾਂ ਨੂੰ, ਜਿਹੜੀ ਲੋੜੀਂਦੀਆਂ ਚੀਜ਼ਾਂ ਚਾਹੀਦੀਆਂ ਸੀ, ਉੱਥੇ ਪਹੁੰਚਾਈਆਂ। ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਕਿ ਇੱਕ ਦੂਜੇ ਨਾਲ ਸੰਪਰਕ ਕਰਕੇ ਤੁਸੀਂ ਆਪਣੀ ਸੇਵਾ ਇੱਥੇ ਪਹੁੰਚਾਓ। ਤੇ ਬਾਕੀ ਹੋਰ ਕਈ ਵਾਰੀ ਪੈਨਿਕ ਸਥਿਤੀਆਂ ਹੋ ਜਾਂਦੀਆਂ, ਅੱਜ ਵੀ ਜਿਵੇਂ ਹੋ ਗਈ। ਸੋ ਜਿਹੜੇ ਕੋਈ ਸੱਜਣ ਵੀਰ ਆਉਣਗੇ, ਮੈਂ ਤਾਂ ਹੀ ਕਹਿਣਾ ਗਾ ਵੀ ਸੰਪਰਕ ਕਰਕੇ ਆਇਓ, ਕਿਉਂਕਿ ਪਿੰਡ ਦੇ ਵਿੱਚ ਹਾਲਾਤ ਬੁਰੇ ਨੇ। ਸਮਟਾਈਮਜ਼ ਚੀਜ਼ਾਂ ਅੱਜ ਜਿਹੜਾ ਸਾਨੂੰ ਉੱਥੇ ਦੇਖਣ ਨੂੰ ਮਿਲਿਆ, ਕਾਫੀ ਬਹਿਸਬਾਣੀ ਹੋ ਗਈ ਸੀ ਲੋਕਾਂ ਦੇ ਵਿੱਚ ਸਮਾਨ ਨੂੰ ਲੈ ਕੇ ਕਿ ਸਾਨੂੰ ਨਹੀਂ ਮਿਲਿਆ, ਸਾਨੂੰ ਦਿਓ। ਸੋ ਜੇ ਤੁਹਾਨੂੰ ਮਤਲਬ ਵੀ ਉੱਥੇ ਲੋਕ ਗਰਾਊਂਡ ਲੈਵਲ ਦੇ ਉੱਤੇ ਜਾਣਦੇ ਹੋਣਗੇ ਤਾਂ ਕਿਸੇ ਤਰੀਕੇ ਦਾ ਨੁਕਸਾਨ ਨਹੀਂ ਹੋਊਗਾ। ਸੋ ਬਸ ਇਹੀ ਬੇਨਤੀ ਹੈ ਜੀ। ਤੇ ਬਾਕੀ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਬਹੁਤ ਜਲਦੀ ਸਾਡਾ ਪੰਜਾਬ, ਜਿੰਨੇ ਵੀ ਹੜ੍ਹ ਪ੍ਰਭਾਵਿਤ ਖੇਤਰ ਨੇ, ਜਿੰਨੇ ਵੀ ਲੋਕ ਨੇ, ਦੁਬਾਰਾ ਤੋਂ ਖੜ੍ਹੇ ਹੋਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡਾ ਪਿੰਡ ਕਾਲੂ ਵਾਲਾ ਹੈ ਜੀ, ਮੇਰਾ ਨਾਮ ਸਤਨਾਮ ਸਿੰਘ ਹੈ। ਤੇ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਜਿਹੜਾ 2023 ਦੇ ਵਿੱਚ ਵੀ ਹੋਇਆ ਸੀ ਤੇ ਹੁਣ ਜਿਹੜਾ 25 ਦੇ ਵਿੱਚ ਵੀ ਹੋਇਆ। ਤੇ ਤਕਰੀਬਨ ਸਾਡੇ ਕੋਲ ਪਹਿਲਾਂ ਤਾਂ ਸਾਡੇ ਕੋਲ ਹਰਿੰਦਰ ਸਰ ਪਹੁੰਚੇ ਸੀ, ਉਸ ਤੋਂ ਬਾਅਦ ਸਾਡੇ ਕੋਲ ਕੋਈ ਨਹੀਂ ਆਇਆ। ਹੁਣ ਸਾਡੇ ਕੋਲ ਆਹ ਟੀਮ ਜਿਹੜੀ ਹੈਰੀ ਹੈ, ਟੀਮ ਸਰ ਬਾਈ ਹਰਾਂ ਦੀ, ਇਹ ਸਾਡੇ ਕੋਲ ਜਿਹੜੇ ਗੈਰੀ ਹੈ, ਇਹ ਸਾਡੇ ਕੋਲ ਪਤਾ, ਗੈਵੀ, ਇਹ ਸਾਡੇ ਕੋਲ ਪਤਾ ਲੈਣ ਆਏ ਆ। ਹੁਣ ਸਾਡੀ ਮਤਲਬ ਸੂਝ ਜਿਹੜੀ ਸਾਡੇ ਲੈਣ ਆਏ ਆ ਸਾਡੇ ਵਾਸਤੇ, ਜੋ ਵੀ ਸਾਨੂੰ ਆ ਦੇਣਗੇ ਕੱਪੜੇ ਵਗੈਰਾ, ਉਹ ਅਸੀਂ ਆਦਾ ਇਹਨਾਂ ਦਾ ਸਵੀਕਾਰ ਕਰਦੇ ਹਾਂ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਡੇ ਪਿੰਡ ਇਹ ਸਾਡਾ ਪਤਾ ਲੈਣ ਲਈ ਆਏ।